ਅਕਾਲ ਜੀ, ਮੇਰਾ ਨਾਮ ਗੁਰਦੇਵ ਸਿੰਘ ਆਲਮਵਾਲਾ, ਲਾਸਟ ਨੇਮ ਬਰਾੜ ਹੈ। ਮੈਂ ਤਕਰੀਬਨ 50 ਕੁ ਸਾਲ ਤੋਂ ਇਸ ਸ਼ਹਿਰ ਦੇ ਵਿੱਚ ਰਹਿ ਰਿਹਾ। ਪਹਿਲਾਂ ਤਾਂ ਇੱਕ ਪਿੰਡ ਹੁੰਦਾ ਸੀ, ਕਸਬਾ ਹੁੰਦਾ ਸੀ, ਅਤੇ ਹੌਲੀ ਹੌਲੀ ਜਿਹੜਾ ਹੈਗਾ ਇਹ ਬਹੁਤ ਵੱਧ ਫੁੱਲ ਕੇ ਇੱਕ ਵੱਡਾ ਸ਼ਹਿਰ ਬਣ ਚੱਲਿਆ ਅਤੇ ਇੱਥੇ ਆਪਣੇ ਪੰਜਾਬੀ ਦੂਜੇ ਨੰਬਰ 'ਤੇ ਹੈ, ਸਰੀ ਨੂੰ ਛੱਡ ਕੇ ਦੂਸਰੇ ਨੰਬਰ 'ਤੇ ਇੱਥੇ ਆਪਣੇ ਪੰਜਾਬੀਆਂ ਦੀ ਬਹੁਤ ਜ਼ਿਆਦਾ ਸੰਘਣੀ ਵਸੋਂ ਹੈ। ਬਹੁਤ ਭਾਈਚਾਰਾ ਰਲ ਮਿਲ ਕੇ ਰਹਿੰਦਾ ਅਤੇ ਇਕੱਠੇ ਕੰਮ ਕਰਦੇ ਆ। ਕਮਿਊਨਿਟੀ ਨੂੰ ਬੜਾ ਅੱਗੇ ਲੈ ਕੇ ਜਾਣ ਦੇ ਵਿੱਚ ਪੰਜਾਬੀਆਂ ਦਾ ਬਹੁਤ ਜ਼ਿਆਦਾ ਹੱਥ ਹੈ। ਐਬਸਫੋਰਡ ਨੂੰ ਡਿਵੈਲਪ ਕਰਨ ਵਾਸਤੇ ਐਬਸਫੋਰਡ ਵਾਲਿਆਂ ਦੇ ਜਿਹੜੇ ਜਿੰਨਾ ਪੰਜਾਬੀ ਭਾਈਚਾਰਾ 1903 ਤੋਂ ਲੈ ਕੇ ਉਹਨਾਂ ਨੇ ਬਹੁਤ ਜ਼ਿਆਦਾ ਇੱਥੇ ਘਾਲਣਾ ਘਾਲ ਕੇ ਇਹਦੇ 'ਚ ਹਿੱਸਾ ਪਾਇਆ ਹੈ ਇਸ ਸ਼ਹਿਰ ਨੂੰ ਡਿਵੈਲਪ ਕਰਨ ਵਾਸਤੇ। ਉੱਧਰ ਜਿਹੜੀ ਉਹ ਆਪਾਂ ਹੁਣ ਗੱਲ ਜੇ ਕਰੀਏ, ਉਹ ਪੁਰਾਣੇ ਮੁੱਢ ਖੜ੍ਹੇ ਨੇ। ਇਹ 1905 ਦੇ ਵਿੱਚ ਜਿਹੜੀ ਹੈਗੀ ਹੈ ਐਬਸਫੋਰਡ ਲੰਬਰ ਕੰਪਨੀ ਇੱਥੇ ਸਟੈਬਲਿਸ਼ ਹੋ ਚੁੱਕੀ ਸੀ ਅਤੇ ਉਹ ਮੁੱਢਾਂ ਦੇ ਉੱਤੇ ਆਰੇ ਅਤੇ ਪਲੇਨਰ ਲੱਗੇ ਹੋਏ ਸੀ, ਜਿੱਥੇ ਜਿਹੜੀ ਹੈਗੀ ਆ ਆਪਣੇ ਬਾਹਰੋਂ ਲਿਆ ਕੇ ਲੱਕੜਾਂ ਇਹ ਪਾਣੀ ਦੇ ਵਿੱਚ ਸੱਟ ਲਈਆਂ ਜਾਂਦੀਆਂ ਸੀ। ਇੱਥੋਂ ਫਿਰ ਜਿਹੜੀਆਂ ਲੱਕੜਾਂ ਉਹ ਖਿੱਚ ਕੇ ਪਾਣੀ ਦੇ ਰਾਹੀਂ ਆਰਿਆਂ 'ਤੇ ਲੈ ਕੇ ਜਾਂਦੀਆਂ ਸੀ। ਜਿਵੇਂ ਆਹ ਲੱਕੜ ਪਈ ਆ, ਬੀਮ ਪਏ ਆ, ਇਸ ਸੱਜੇ ਪਾਸੇ ਦੇ ਏਰੀਏ ਵੱਲੋਂ ਇੱਧਰੋਂ ਰੇਲਵੇ ਲਾਈਨ ਆਉਂਦੀ ਹੁੰਦੀ ਸੀ। ਰੇਲਵੇ ਲਾਈਨ ਇਹਦੇ ਨਾਲ ਦੀ ਜਾਂਦੀ, ਬੰਦ ਕਰਤੀ। ਇਹ ਜਿਹੜੀ ਇੱਧਰ ਦੀ ਰੇਲਵੇ ਲਾਈਨ ਆ ਕੇ ਘੋੜਾ ਬੱਗੀਆਂ ਦੇ ਨਾਲ ਇਸ ਤਰ੍ਹਾਂ ਲੱਕੜਾਂ ਵਿੱਚ ਸਿੱਟੀਆਂ ਜਾਂਦੀਆਂ ਸੀ, ਉਹਨਾਂ ਦੇ ਫਿਰ ਬੂਮ ਬਣਾ ਲਏ ਜਾਂਦੇ ਸੀ। ਜਿਵੇਂ ਆਮ ਦਰਿਆਵਾਂ ਦੇ ਕੰਢੇ 'ਤੇ ਜੇ ਆਪਾਂ ਜਾਈਏ, ਉੱਥੇ 25-30 ਵੱਡੇ ਵੱਡੀਆਂ ਲੱਕੜਾਂ ਦਰਖਤ ਜੋੜ ਕੇ ਇੱਕ ਬੂਮ ਬਣ ਜਾਂਦਾ। ਉਹ ਬੂਮ ਨੂੰ ਫਿਰ ਪਾਣੀ ਦੇ ਵਿੱਚ ਖਿੱਚਣਾ ਸੌਖਾ ਸੋ ਇਹ ਜਿਹੜੀ ਹੈਗੀ ਆ, ਆਹ ਸੱਜੇ ਪਾਸੇ ਮੈਂ ਜੇ ਇੱਧਰ ਆਪਾਂ ਨਿਗਾਹ ਮਾਰੀ, ਉਹ ਜਿੱਥੇ ਪਾਇਨੀਅਰ ਬੈਠਾ, ਬਜ਼ੁਰਗ ਬੈਠਾ, ਇੱਧਰਲੇ ਪਾਸੇ ਕੈਬਨਾਂ ਹੁੰਦੀਆਂ ਸੀ, ਸ਼ੈਕਾਂ ਜਿਹਨੂੰ ਉਹਨਾਂ ਟਾਈਮਾਂ 'ਚ ਕਹਿੰਦੇ ਕੈਬਨਾਂ ਹੁੰਦੀਆਂ ਸੀ।
ਜੀ।
ਇਹ ਕੈਬਨਾਂ ਦੇ ਵਿੱਚ ਆ ਕੇ 1905 ਤੋਂ ਲੈ ਕੇ ਆਪਣੇ ਲੋਕ ਇੱਥੇ ਕੈਬਨਾਂ ਦੇ ਵਿੱਚ ਰਹਿਣੇ ਸ਼ੁਰੂ ਕੀਤੇ ਹੈ, ਜਿਨ੍ਹਾਂ ਦੇ ਵਿੱਚ ਚੀਨੇ ਵੀ ਸੀ।
ਹੂੰ ਹੂੰ।
ਕਿਉਂਕਿ ਜੇ ਆਪਾਂ ਬੈਕਗਰਾਉਂਡ ਵੱਲ ਨੂੰ ਜਾਈਏ ਨਾ, ਜਿਹੜੀ ਸੀਪੀ ਰੇਲ ਦਾ ਬਹੁਤ ਵੱਡਾ ਹੈਗਾ ਯੋਗਦਾਨ ਹੈ canada ਬ੍ਰਿਟਿਸ਼ ਕੋਲੰਬੀਆ ਨੂੰ ਡਿਵੈਲਪ ਕਰਨ ਵਾਸਤੇ। ਜਿਹੜੀ CP rail ਆ, ਕੈਨੇਡੀਅਨ ਪੈਸੀਫਿਕ ਰੇਲਵੇ ਜਿਹਨੂੰ ਕਹਿੰਦੇ, ਉਹ ਪੰਜ ਪਾਰਟਨਰ ਸਨ ਅਤੇ ਉਹਨਾਂ ਫਿਰ ਇੱਕ ਉਹਨਾਂ ਦਾ ਪਾਰਟਨਰ ਇਹਦਾ ਮਿੱਲਾਂ ਲਈ ਹੋ ਗਿਆ, ਦੂਜੇ ਹੋ ਗਏ ਡਿਵੈਲਪ ਕਰਨ ਨੂੰ ਫੋਰੈਸਟਰੀ ਲਈ ਹੋ ਗਏ, ਦੋ ਤਿੰਨ ਹੋ ਗਏ ਇਹਦੇ ਸੀਪੀ ਰੇਲ ਨੂੰ ਹੋਲਡ ਜਿਹੜੇ ਕਰਦੇ ਸੀ। ਇੱਕ ਉਹਨਾਂ ਨੇ ਇੰਟਰਕਨੈਕਟ ਬਿਜ਼ਨਸ ਬਣਾ ਲਿਆ ਬਈ ਜਿਹੜਾ ਹੈਗਾ ਵੀ ਇਹ ਜਿਹੜਾ ਹੈਗਾ ਇੱਥੇ ਐਬਸਫੋਰਡ ਲੰਬਰ ਕੰਪਨੀ ਹੈ ਜਿਹੜੀ, ਇਹਨੂੰ ਸਪਲਾਈ ਹੁੰਦੀ ਸੀ ਸਾਰੀ ਉਹ ਸੀਪੀ ਰੇਲ ਦੇ ਰਾਹੀਂ। ਅਤੇ ਇਹ ਜਿਹੜੀ ਮਿੱਲ ਦਾ ਮਾਲਕ ਮਿਸਟਰ ਟ੍ਰਿਥਵੀ ਸੀ, ਉਹਦੀ ਪੰਜਵੀਂ ਪੀੜ੍ਹੀ ਐਬਸਫੋਰਡ ਦੇ ਵਿੱਚ ਹੀ ਰਹਿ ਰਹੀ ਹੈ।
ਜਿਹਦਾ ਆਪਾਂ ਜੇ ਈਸਟਰਲੀ ਜਾ ਕੇ ਲੇਕ ਦੇ ਬਿਲਕੁਲ ਵੇਅਰ ਸਟਰੀਟ ਆ ਜੀ, ਉੱਥੇ ਜਾਵਾਂਗੇ, ਉਹਦਾ ਘਰ ਆ ਬਣਿਆ ਹੋਇਆ, ਜਿਹਨੂੰ ਹੁਣ ਮਤਲਬ ਵੀ ਬਾਅਦ 'ਚ ਉਹਨੇ ਆਪਸ ਵਰਤਿਆ। ਉਹ ਜਿਹੜੇ ਘਰ ਤੇ ਇਹ ਮਿੱਲ ਚੋਂ ਪਹਿਲੀ ਲੱਕੜ ਬਣੀ ਵੀ ਉਹ ਘਰ ਤੇ ਲੱਗੀ ਹੈ, ਉੱਥੇ ਹੀ ਆਪਸ ਬਣਿਆ। ਸੋ ਇਸ ਕਰਕੇ ਇਹ ਜਿਹੜੀ ਜਗ੍ਹਾ ਦੀ ਪੰਜਾਬੀਆਂ ਨੂੰ ਬਹੁਤ ਦੇਣ ਹੈ। ਇੱਥੇ ਸਿੱਖ, ਹਿੰਦੂ, ਮੁਸਲਮਾਨ, ਚੀਨੇ ਰਲ ਮਿਲ ਕੇ ਜਿਹੜੇ ਹੈਗੇ ਇੱਥੇ ਕੈਬਨਾਂ ਦੇ ਵਿੱਚ ਰਹਿੰਦੇ ਹੁੰਦੇ ਸੀ। ਉਹ ਜਦੋਂ ਟਾਈਮਾਂ ਦੇ ਵਿੱਚ ਬਿਜਲੀ ਨਹੀਂ ਸੀ ਹੁੰਦੀ, ਕੁਛ ਸਰਟਨ ਟਾਈਮ ਜਿਵੇਂ ਜਨਰੇਟਰ ਨਾਲ ਇਹ ਚੱਲਦੇ ਸੀਗੇ ਇੱਥੇ ਆਰੇ ਊਰੇ ਜੋ ਕੁਛ ਵੀ ਹੈ। ਆਮ ਘਰਾਂ ਦੇ ਵਿੱਚ ਫਰਿੱਜ ਨਹੀਂ ਹੁੰਦੇ ਉਦੋਂ, ਵੁੱਡ ਸਟੋਵ ਹੁੰਦੇ ਸੀ, ਲੱਕੜਾਂ ਬਾਲ ਕੇ ਉਸੇ ਨਾਲ ਘਰਾਂ 'ਚ ਹੀਟ ਹੋ ਜਾਂਦੀ ਸੀ, ਉਹਦੇ 'ਤੇ ਕੁੱਕ ਕਰ ਲੈਂਦੇ ਸੀ। ਅਤੇ ਜਿਨ੍ਹਾਂ ਕੋਲੇ ਗਾਈਆਂ ਸੀਗੀਆਂ ਆਪਣੇ ਪੰਜਾਬੀਆਂ ਕੋਲ, ਉਹ ਬਾਹਰੋਂ ਬੋਤਲਾਂ 'ਚ ਪਾਣੀ ਪਾ ਕੇ ਲਿਆ ਕੇ ਇਹ ਪਾਣੀ ਦੇ ਵਿੱਚ ਨੱਪ ਦਿੰਦੇ ਸੀ, ਜਿਹੜਾ ਦੁੱਧ ਪਾ ਕੇ ਲਿਆ ਕੇ, ਤਾਂ ਕਿ ਦੁੱਧ ਇੱਥੋਂ ਖਰਾਬ ਨਾ ਹੋਵੇ। ਇੱਥੋਂ ਬੋਤਲਾਂ ਕੋਈ ਕਿਸੇ ਦੀਆਂ ਕੱਢਦਾ ਨਹੀਂ ਸੀ, ਆਪੋ ਆਪਣੀਆਂ ਬੋਤਲਾਂ ਕੱਢ ਕੇ ਵਰਤੀ ਜਾਂਦੇ ਸੀ। ਸੋ ਇਸ ਕਰਕੇ ਇਹ ਜਗ੍ਹਾ ਦੀ ਬਹੁਤ ਵੱਡੀ ਦੇਣ ਹੈ ਜਦੋਂ ਇੱਥੇ ਆ ਕੇ ਕੈਬਨਾਂ ਬਣੀਆਂ ਅਤੇ ਕੈਬਨਾਂ ਦੇ ਵਿੱਚ ਪੰਜਾਬੀਆਂ ਨੇ 1905 ਤੋਂ ਰਹਿਣਾ ਸ਼ੁਰੂ ਕੀਤਾ। ਇੱਥੋਂ ਜਿਹੜੀ ਪੰਜਾਬੀਆਂ ਦੀ ਐਬਸਫੋਰਡ ਦੇ ਵਿੱਚ ਰਹਿਣ ਦੀ ਸ਼ੁਰੂਆਤ ਇੱਥੋਂ ਹੋਈ ਹੈ। ਵੈਸੇ ਪੰਜਾਬੀ 1903 ਦੇ ਵਿੱਚ ਜਾਂ ਉਦੋਂ ਥੋੜ੍ਹੇ ਅਰਲੀ ਵੀ ਮੇਰੇ ਕੋਲ ਹੈਗਾ ਰੈਕੋਰਡ ਆ ਚੁੱਕੇ ਸੀ, ਪਰ 1905 ਦੇ ਵਿੱਚ ਇੱਥੋਂ ਜਿਹੜੀ ਰਿਹਾਇਸ਼ ਦੇ ਤੌਰ 'ਤੇ ਜੋ ਸ਼ੁਰੂਆਤ ਹੋਈ ਪੰਜਾਬੀਆਂ ਦੀ, ਇਹ ਜਗ੍ਹਾ ਤੋਂ ਹੋਈ ਜੀ, ਆਪਣੇ ਪੁਰਖਿਆਂ ਨੇ ਕੀਤੀ ਹੈ ਅਤੇ ਉਹ ਮਿੱਲ ਦੇ ਵਿੱਚ ਕੰਮ ਕੀਤਾ। ਅਤੇ ਜਦੋਂ ਗੁਰਦੁਆਰਾ ਸਾਹਿਬ ਦੀ ਅੱਗੇ ਆਪਾਂ ਜਾ ਕੇ ਗੱਲ ਕਰਾਂਗੇ, ਉਹ ਫਿਰ ਗੁਰਦੁਆਰਾ ਸਾਹਿਬ ਜਦੋਂ ਬਣਨਾ ਸ਼ੁਰੂ ਹੋਇਆ, ਇੱਥੇ ਮਤਾ ਪਕਾਇਆ ਗਿਆ, ਅਰਦਾਸ ਕੀਤੀ ਅਤੇ ਉਹ ਜਗ੍ਹਾ ਲੈਣ ਦੀ ਕਹਾਣੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂਗਾ। ਅਤੇ ਇਹ ਜਿਹੜੀ ਹੈਗੀ ਆ, ਜਦੋਂ ਇਹ ਮਿੱਲ ਮਾਲਕ ਜਿਹੜਾ ਮਿਸਟਰ ਪ੍ਰਿਥਵੀ ਹੈ, ਇਹਨੇ ਸਾਰਾ ਲੰਬਰ ਫ੍ਰੀ ਦਿੱਤਾ ਗੁਰਦੁਆਰਾ ਬਣਾਉਣ, ਅਤੇ ਆਪਣੇ ਪੰਜਾਬੀਆਂ ਨੇ ਮੋਢਿਆਂ 'ਤੇ ਰੱਖ ਕੇ ਉਹ ਲੰਬਰ ਢੋਇਆ। ਇੱਥੋਂ ਸਾਰੇ ਮੇਰੇ ਖਿਆਲ 4-5 ਬਲਾਕ ਹੈ ਗੁਰਦੁਆਰਾ ਸਾਹਿਬ ਹੈਰੀਟੇਜ, ਜਾਂ 6 ਬਲਾਕ ਹੋਊਗਾ, ਅੱਧਾ ਕਿਲੋਮੀਟਰ ਬਣਦਾ ਨੀਗਾ ਜਿਹੜਾ ਇੱਥੋਂ ਲੰਬਰ ਉਹਨਾਂ ਨੇ ਚੱਕ ਕੇ ਤੇ ਢੋਇਆ ਉੱਥੇ, ਫਿਰ ਉੱਥੇ ਗੁਰਦੁਆਰਾ ਸਾਹਿਬ ਸ਼ੁਰੂ ਕੀਤਾ। ਜਦੋਂ ਆਪਾਂ ਹੈਰੀਟੇਜ ਗੁਰਦੁਆਰੇ ਜਾਵਾਂਗੇ, ਫਿਰ ਮੈਂ ਉੱਥੋਂ ਮੈਂ ਦੂਜਾ ਪਾਰਟ ਸ਼ੁਰੂ ਕਰੂੰਗਾ ਵੀ ਕਿਵੇਂ ਹੈਗਾ ਗੁਰਦੁਆਰਾ ਹੋਂਦ ਦੇ ਵਿੱਚ ਆਇਆ ਅਤੇ ਕਿਹੜੇ ਕਿਹੜੇ ਬੰਦੇ ਸੀਗੇ ਜਿਹੜੇ ਗੁਰਦੁਆਰਾ ਬਣਾਉਣ ਦੇ ਵਿੱਚ ਸੀ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਕਾਰਾਂ ਤੇ ਇੱਥੇ ਖੜ੍ਹੀਆਂ, ਜਿਹੜਾ ਕੰਮ ਵਾਲਿਆਂ ਨੂੰ। ਮੁੜ ਕੇ ਇਹਨਾਂ ਦੇ ਪੱਤੇ ਬੜੇ ਸੋਹਣੇ ਪੱਤੇ ਨਿਕਲਦੇ, ਪੱਤੇ ਸ਼ੁਰੂ ਹੋ ਗਏ ਇਹਨਾਂ ਦੇ।
ਜਿਸ ਤਰ੍ਹਾਂ।
ਆਹ ਜਿਹੜਾ ਦਰਖਤ ਹੈ ਸਪਰੂਸ ਹੈ, ਇਹ ਅਲਬਰਟਾ ਸਪਰੂਸ ਵੱਜਦਾ। ਤੇ ਇਹਦੇ ਪਰਲੇ ਪਾਸੇ ਉਹ ਜਿੱਥੇ ਜਾ ਰਹੇ ਨੇ ਉਹ ਵਿੰਡ ਮਿਲ ਹੈ। ਵਿੰਡ ਮਿਲ ਹੁੰਦੇ ਆ, ਲੋਕ ਲਾਉਂਦੇ ਘਰਾਂ ਦੇ ਦੁਆਲੇ ਹਵਾ ਰੋਕਣ ਨੂੰ।
ਹੂੰ ਹੂੰ ਹੂੰ।
ਆ ਜਿਹੜੇ ਵੇਖਣ ਨੂੰ ਵਾਣ ਲੱਗਦਾ, ਥੱਲੇ ਨੂੰ ਟਾਹਣੀਆਂ ਜਿਹੀਆਂ ਲਮਕਦੀਆਂ ਪਰਲੇ ਦਰਖਤ ਦੀਆਂ, ਇਹ ਵਿੰਡ ਮਿਲ ਹੈ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਆ ਜਿਹੜਾ ਇੱਧਰਲੇ ਪਾਸੇ ਗੂੜ੍ਹੇ ਪੱਤੇ ਜਿਹੇ ਨਾ, ਉਹ ਪਰਲੇ ਪਾਸੇ ਵੀ ਦੀਂਦੇ, ਇਹ ਸੀਡਰ ਹੈ।
ਹੂੰ ਹੂੰ।
ਇਹ 100 ਸਾਲ ਪਾਣੀ 'ਚ ਪਈ ਰਵੇ ਗਲਦੀ ਨਹੀਂ। ਉਹ ਜਿਹੜੇ ਮੁੱਢ ਲੱਗੇ ਇਹਦੇ ਆ ਟਰੀਟ ਕਰਕੇ ਲਾਏ ਵੇ, ਜਿਹੜੇ ਇਹਦੇ ਮਿੱਲ ਦੇ ਮੁੱਢ ਆ ਨਾ, ਇਹ ਸੀਡਰ ਦੇ।
ਠੀਕ ਹੈ।
ਇਹਨੂੰ ਕੱਟ ਕੇ 100 ਸਾਲ ਦੇ ਵਿੱਚ ਹੀ ਪਿਆ ਰਹੇ ਪਾਣੀ ਦੇ, ਫੇਰ ਨਹੀਂ ਗਲਦਾ। ਤੇ ਹੋਰ ਇਹ ਲੋਕਾਂ ਦੇ ਬਸ ਸਹੂਲਤ ਵਾਸਤੇ ਰੱਖੇ। ਇਹ ਮੌਸਮੇ ਬਹਾਰ ਇਹਨੂੰ ਕਹਿੰਦੇ ਆਈ ਵੀ, ਜਿਵੇਂ ਆਪਣੇ ਕਹਿੰਦੇ ਮੌਸਮੇ ਬਹਾਰ, ਆਪਾਂ ਕਹਿੰਦੇ ਇੱਥੇ ਕਹਿੰਦੇ ਸਪਰਿੰਗ। ਇਹ ਬਸ ਕੋਈ ਐਕਸਰਸਾਈਜ਼ ਵਾਲੀ ਬਣੀ ਵੀ ਹੈ, ਵੀ ਆਹ ਸਟੈਪ ਕਰਕੇ ਨਾ ਇਹਦੇ ਤੇ ਲੋਕ ਜਿਵੇਂ ਐਕਸਰਸਾਈਜ਼ ਕਰਦੇ। ਖੇਡਾਂ ਖੂਡਾਂ ਬੜੀਆਂ ਲੱਗੀਆਂ, ਝੂਲੇ ਝਾਲੇ। ਤੇ।
ਹੁਣ ਜਿਹੜਾ ਮਿਲ ਲੇਕ ਦਾ ਜਿਹੜਾ ਹੈਗਾ, ਇੱਥੇ ਟੂਰਿਸਟ ਅਟਰੈਕਸ਼ਨ ਜਿਵੇਂ ਬਣੀ ਹੁੰਦੀ ਹੈ ਵੀ ਬਾਹਰਲੇ ਲੋਕ ਆ ਕੇ ਇੱਥੇ ਦੇਖਦੇ ਨੇ। ਤਾਂ ਛੋਟੀਆਂ ਕਿਸ਼ਤੀਆਂ ਵੀ ਹੁੰਦੀਆਂ ਇੱਥੇ। ਇੱਥੋਂ ਦੀਆਂ ਗੀਸ, ਡੱਕ ਅਤੇ ਹੋਰ ਕਈ ਜਾਨਵਰ ਆ ਜਿਹੜੇ ਪਾਣੀ ਵਾਲੇ, ਇੱਥੇ ਆ ਕੇ ਸ਼ਾਮ ਨੂੰ ਉਹਨਾਂ ਦੇ ਪੂਰੀ ਬਾਹਰ ਜਦੋਂ ਖੇਤਾਂ 'ਚ ਗਏ ਵੇ ਹੁਣ ਚੋਗਾ ਚੁਗਣ, ਤੇ ਸ਼ਾਮ ਨੂੰ ਇੱਥੇ ਪੂਰਾ ਰੌਣਕ ਹੁੰਦੀ ਆ ਜਾਨਵਰਾਂ ਦੀ ਉਹਨਾਂ ਦੀ। ਅਤੇ ਦੂਸਰਾ ਹੈਗਾ ਵੀ ਜਿਹੜੇ ਲੋਕ ਹੈ, ਇਹ ਦਿਨ ਸੋਹਣਾ ਲੱਗਾ ਹੋਵੇ ਤੇ ਆਪਦੇ ਬੱਚੇ ਇੱਥੇ ਲੈ ਕੇ ਆਉਂਦੇ ਆ ਅਤੇ ਬਹੁਤ ਹੀ ਵਧੀਆ ਚੀਜ਼ ਹੈ। ਜਿਹੜੀ ਮੈਂ ਗੱਲ ਕਰਦਾ ਸੀ ਪਿੱਛੇ ਵੀ ਜੇ ਟ੍ਰੇਨ ਆਉਂਦੀ ਸੀ, ਆਹ ਘਰਾਂ ਦੇ ਪਰਲੇ ਪਾਸੇ ਦੀ ਟ੍ਰੇਨ ਦਾ ਅਜੇ ਵੀ ਉਹ ਮਾੜੇ ਜਿਹੇ ਮਾਰਕ ਹੈਗੇ ਆ, ਉੱਚੇ ਘਰ ਨੇ ਜਿਹੜੇ ਇਹਨਾਂ ਦੇ ਸ਼ਿਪ ਦੇ ਪਾਸੇ ਵਾਲੇ, ਅਜੇ ਉੱਥੋਂ ਜਿੱਧਰ ਦੀ ਟ੍ਰੇਨ ਐਂਟਰੀ ਮਾਰਦੀ ਸੀ ਅਤੇ ਐਂ ਨਾਲ ਨਾਲ ਆਉਂਦੀ ਸੀ। ਅਤੇ ਇਹ ਮਤਲਬ ਜਿੱਥੋਂ ਉਹ ਲੰਬਰ ਬਾਹਰੋਂ ਲੈ ਕੇ ਆਉਂਦੇ, ਜੰਗਲਾਂ ਦੇ ਵਿੱਚੋਂ ਕੱਟ ਕੇ ਲੱਦ ਕੇ ਲੈ ਕੇ ਆਉਂਦੇ ਹੁੰਦੇ ਸੀ, ਇਹ ਪਾਣੀ ਦੇ ਵਿੱਚ ਸੁੱਟ ਲੈਂਦੇ ਸੀ। ਅਤੇ ਇਹ ਜਿਹੜੀ ਲੇਕ ਆ, ਚਾਰ ਚੁਫੇਰੇ ਬਹੁਤ ਖੁੱਲ੍ਹੀ ਬੈਠਣ ਨੂੰ ਜਗ੍ਹਾ ਹਰ ਪਾਸੇ, ਭਾਵੇਂ ਮੇਲਾ ਕਰਾ ਲਓ ਤਾਂ ਦੂਜੇ ਪਾਸੇ ਇੰਨੀ ਖੁੱਲ੍ਹੀ ਜਗ੍ਹਾ, ਪਰਲੇ ਪਾਸੇ ਵੱਡਾ ਮੇਲਾ ਵੀ ਹੋ ਸਕਦਾ। ਬਹੁਤ ਦਰਸ਼ਕ ਸਮਾ ਸਕਦੇ ਇੱਥੇ। ਇਹ ਜਿਹੜੀ ਲੇਕ ਹੈ ਐਬਸਫੋਰਡ ਵਾਸਤੇ ਮੈਂ ਕਹੂੰ ਵੀ ਬਹੁਤ ਹੀ ਵਧੀਆ ਵਧੀਆ ਚੀਜ਼ ਹੈ। ਇਹ ਪਾਣੀ ਖਰਾਬ ਨਹੀਂ ਹੁੰਦਾ, ਇਹ ਪਾਣੀ ਮੂਵ ਹੁੰਦਾ। ਇੱਕ ਇੱਧਰੋਂ ਨਾਰਥ ਵੱਲੋਂ ਪਾਣੀ ਆਉਂਦਾ ਅਤੇ ਦੂਜੇ ਪਾਸੇ ਨੂੰ ਸਾਊਥ ਵੱਲ ਨੂੰ ਅਮਰੀਕਾ, ਇੱਥੋਂ ਆਪਣਾ ਬਾਰਡਰ ਤਕਰੀਬਨ 4 ਕਿਲੋਮੀਟਰ ਹੈ, ਇੱਧਰ ਅਮਰੀਕਾ ਵੱਲ ਨੂੰ ਉਹ ਨਿਕਲ ਜਾਂਦਾ ਜਿਹੜਾ ਹੈਗਾ। ਇਹ ਪਾਣੀ ਮੁਸ਼ਕਦਾ ਨਹੀਂ, ਬਿਲਕੁਲ ਸਾਫ਼ ਰਹਿੰਦਾ। ਕਈ ਵਾਰੀ ਤਾਂ ਇੱਥੇ ਮੱਛੀਆਂ ਜਿਹੜੀਆਂ ਤੁਰੀਆਂ ਫਿਰਦੀਆਂ ਅਤੇ ਉੱਪਰੋਂ ਆਪਾਂ ਨੂੰ ਦੀਂਹਦੀ ਆਉਂਦੀਆਂ ਥੱਲੇ ਪਾਣੀ ਦੇ ਵਿੱਚ। ਸੋ ਇਹ ਉਹ ਜਿਹੜਾ ਉਹ ਸ਼ਬਦੇ ਪਾਸੇ ਆਪਾਂ ਅੱਗੇ ਗੱਲ ਕਰਕੇ ਆਏ ਹਾਂ, ਜਿੱਥੇ ਮਿਲ ਲੇਕ ਸੀ, ਅਤੇ ਇਹ ਉੱਥੇ ਸੱਜੇ ਪਾਸੇ ਨਾਲ ਕੈਬਨਾਂ ਸੀ ਜਿੱਥੇ 1905 'ਚ ਰਹਿਣਾ ਸ਼ੁਰੂ ਕੀਤਾ। ਅਤੇ ਉਹ ਪਿਛਲੇ ਪਾਸੇ ਉਹ ਜਿਹੜਾ ਆਫਿਸ ਆ, ਉਹ ਮਿਸਟਰ ਟ੍ਰਿਥਵੀ ਦਾ ਘਰ ਹੁੰਦਾ ਸੀ। ਆਹ ਦਰਖਤਾਂ ਦੇ ਵਿੱਚ ਦੀ ਦਿਖਦਾ ਹੈ। ਇਹ ਕਹਿ ਲਓ ਮਿੱਲ ਦਾ ਆਫਿਸ ਸੀਗਾ, ਇੱਥੋਂ ਪੇਰੋਲ ਸਾਰੀ ਚੱਲਦੀ ਸੀ ਅਤੇ ਸਾਰਾ ਜਿਹੜਾ ਜੋ ਵੀ ਮਿੱਲ ਦਾ ਕਾਰੋਬਾਰ। ਇਹ ਮਿੱਲ 'ਤੇ 1905 ਤੋਂ ਸਟੈਬਲਿਸ਼ ਹੋ ਕੇ ਇੱਥੋਂ ਦਾ ਬਣਿਆ ਲੰਬਰ ਈਸਟ ਵੱਲ ਗਿਆ। ਵੈਨਕੋ ਆਪਣੇ ਟੋਰਾਂਟੋ ਦੇ ਕਈ ਪੁਲਾਂ ਦੇ ਉੱਤੇ ਲੱਗਾ, ਮੇਰੇ ਕੋਲ ਹਿਸਟਰੀ ਹੈਗੀ ਹੈ ਜੋ ਪੁਲਾਂ ਦੇ ਉੱਤੇ ਇੱਥੋਂ ਦਾ ਬਣਿਆ ਲੰਬਰ ਲੱਗਾ, ਤਾਂ ਕਿ ਉਹ ਜਿਹੜੇ ਪੁਲ ਆ ਉਸ ਈਸਟ ਦੇ ਵਿੱਚ ਜ਼ਿਆਦਾ ਇੰਨੇ ਦਰਖਤ ਨਹੀਂ। ਜਿਹੜਾ ਬ੍ਰਿਟਿਸ਼ ਕੋਲੰਬੀਆ ਇਹ ਸਭ ਤੋਂ ਜਾਣੀ ਕਹਿ ਲਓ ਜੇ ਕੰਪੇਅਰ ਕਰੋ ਇੰਡੀਆ ਦੇ ਮੁਤਾਬਕ ਜੰਮੂ ਕਸ਼ਮੀਰ ਅਤੇ ਉਵੇਂ ਪਹਾੜੀ ਇਲਾਕਾ ਅਤੇ ਉਹੋ ਜਿਹੇ ਦਰਖਤ, ਉਹੋ ਜਿਹੀਆਂ ਫਸਲਾਂ ਇੱਥੇ ਹੈਗੀਆਂ। ਇਹ ਜਿਹੜਾ ਐਬਸਫੋਰਡ ਐਗਰੀਕਲਚਰ ਏਰੀਆ ਜ਼ਿਆਦਾ ਹੈਗਾ, ਇੱਥੋਂ ਬਾਰਡਰ ਤਕਰੀਬਨ 4 ਕਿਲੋਮੀਟਰ ਪੈਂਦਾ ਹੈ। ਅਤੇ ਜਿਹੜੀ ਰਸਬੇਰੀ ਦਾ ਕੈਪੀਟਲ ਆਫ ਵਰਲਡ, ਦੁਨੀਆ ਦੀ ਕੈਪੀਟਲ ਇਹ ਹੈ। ਇੱਥੇ ਸਭ ਤੋਂ ਜ਼ਿਆਦਾ ਰਸਬੇਰੀ ਹੁੰਦੀ ਹੈ, ਕਿਉਂਕਿ ਇੱਥੋਂ ਦਾ ਰੇਤਲੀ ਅਤੇ ਗ੍ਰੈਵਲ ਵਾਲੀ ਜ਼ਮੀਨ ਹੈ, ਉੱਤੋਂ ਮੀਂਹ ਹਰ ਰੋਜ਼ ਪਈ ਜਾਵੇ ਅਤੇ ਉਹ ਨਾਲ ਦੀ ਨਾਲ ਡਰੇਨ ਹੋਈ ਜਾਂਦਾ, ਅਤੇ ਰਸਬੇਰੀ ਇਹੀ ਭਾਲਦੀ ਹੈ ਵੀ ਹਰ ਰੋਜ਼ ਉੱਤੇ ਮੀਂਹ ਪਈ ਜਾਵੇ ਅਤੇ ਪੈਰਾਂ 'ਚ ਪਾਣੀ ਨਾ ਖੜ੍ਹੇ। ਕੁਛ ਏਰੀਏ ਹੈਗੇ ਜਿਹੜੇ ਕਲੇਅ ਵਾਲੇ, ਜਿੱਥੇ ਪਾਣੀ ਨਹੀਂ ਜੀਰਦਾ, ਉੱਥੇ ਹੁਣ ਬਲੂਬੇਰੀਆਂ ਸ਼ੁਰੂ ਹੋ ਗਈਆਂ, ਕਿਉਂਕਿ ਉਹ ਆਲ ਦਾ ਵੇ ਉਹ ਮੋਇਸਚਰ ਭਾਲਦੀਆਂ ਸੀ। ਉਹਨਾਂ ਦੇ ਫਿਰ ਮੁੱਢਾਂ ਦੇ ਵਿੱਚ ਜਦੋਂ ਆਪਾਂ ਖੇਤਾਂ ਲਈ ਜਾਂਦੇ, ਤੁਸੀਂ ਬੂਰਾ ਲੱਕੜ ਦਾ ਪਾਇਆ ਦੇਖੋਗੇ, ਬੂਰਾ ਵੀ ਫਰ ਦਾ ਹੁੰਦਾ, ਫਰ ਹੁੰਦੀ ਹੈ ਸਪੰਜ ਵਾਂਗੂ ਕੰਮ ਕਰਦੀ, ਉਹ ਮੁੱਢਾਂ 'ਚ ਪਾਇਆ ਹੁੰਦਾ ਬੂਰਾ ਤਾਂ ਕਿ ਉਹ ਜਿਹੜੀ ਫਰ ਦੇ ਵਿੱਚ ਜਿਹੜਾ ਹੈਗਾ ਪਾਣੀ ਉਹ ਖਿੱਚ ਲੈਂਦੀ ਆ, ਅਤੇ ਮੁੜ ਕੇ ਜਦੋਂ ਮੀਂਹ ਨਹੀਂ ਪੈਂਦੇ ਅਤੇ ਉਦੋਂ ਜਿਹੜੇ ਬਲੂਬੇਰੀ ਦੇ ਬੂਟੇ ਆ ਉਹਦੇ ਜਿਹੜੇ ਸਾਡਸ ਜਿਹੜਾ ਬੂਰੇ ਦੇ ਵਿੱਚੋਂ ਸਾਰੀ ਆਪਦੀ ਖੁਰਾਕ ਲਈ ਜਾਂਦੀ। ਜਿਹੜਾ ਇਸੇ ਤਰ੍ਹਾਂ ਉਹ ਜਿਹੜਾ ਫਰਟੀਲਾਈਜ਼ਰ ਪਾਇਆ ਹੁੰਦਾ ਉਹ ਵੀ ਨਹੀਂ ਧਰਤੀ ਦੇ ਵਿੱਚ ਜਾਂਦਾ, ਉਹ ਬੂਰੇ 'ਚ ਹੀ ਰਹਿ ਜਾਂਦਾ ਅਤੇ ਉਹ ਬੂਟਿਆਂ ਨੂੰ ਪੂਰੀ ਖੁਰਾਕ ਦਿੰਦਾ। ਸੋ ਇਸ ਕਰਕੇ ਜਿਹੜੀ ਇਹ ਖਾਸ ਮਹੱਤਤਾ ਹੈ, ਇਸ ਦੀ ਬੜੀ ਦੇਣ ਹੈ ਇਹ ਮਿੱਲ ਦੀ ਐਬਸਫੋਰਡ ਨੂੰ, ਔਰ ਨੈਚੁਰਲ ਬਣੀ ਹੋਈ ਹੈ, ਬਣਾਈ ਹੋਈ ਨਹੀਂ ਗੀ। ਅਤੇ ਲੋਕ ਜਿਹੜੇ ਵੀ ਆਉਂਦੇ ਆ ਬੜਾ ਆਨੰਦ ਮਾਣਦੇ ਆ। ਸੁਬਾਹ ਸ਼ਾਮ ਇੱਥੇ ਐਕਸਰਸਾਈਜ਼ ਹੁੰਦੀ ਹੈ, ਚਾਰ ਚੁਫੇਰੇ ਵਾਕਵੇ ਬਣਿਆ ਹੋਇਆ, ਤੁਰ ਵੀ ਸਕਦੇ ਹੋ, ਬੱਚਿਆਂ ਨੂੰ ਲਿਆ ਸਕਦੇ ਹੋ, ਪਿਕਨਿਕ ਕਰ ਸਕਦੇ ਹੋ, ਕੁਛ ਵੀ ਆਪਦਾ ਜੋ ਵੀ ਹੈਗਾ। ਛੁੱਟੀ ਵਾਲੇ ਦਿਨ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ, ਅੱਜ ਵੀਕ ਡੇ ਕਰਕੇ ਘੱਟ ਰਸ਼ ਹੈ ਤੇ ਨਹੀਂ ਤਾਂ ਛੇਤੀ ਪਾਰਕਿੰਗ ਲਾਟ ਨਹੀਂ ਮਿਲਦੀ ਤੇ ਸਾਨੂੰ ਖਾਸ ਕਰਕੇ ਉੱਧਰ ਦੂਜੇ ਪਾਸੇ ਪਾਰਕਿੰਗ ਲਾਉਣੀ ਪੈਂਦੀ ਹੈ, ਤੁਰ ਕੇ ਆਉਣਾ ਪੈਂਦਾ। ਸੋ ਇਸ ਕਰਕੇ ਜਿਹੜਾ ਹੈਗਾ ਮੈਂ ਕਹੂੰਗਾ ਵੀ ਬੜੀ ਨਿਆਮਤ ਆ, ਬੜੀ ਚੰਗੀ ਚੀਜ਼ ਆ ਜਿਹੜੀ ਆਪਣੇ ਐਬਸਫੋਰਡ ਤੇ ਇੱਥੋਂ ਦੇ ਏਰੀਏ ਦੇ ਚਾਰ ਚੁਫੇਰੇ ਦੇ ਲੋਕਾਂ ਵਾਸਤੇ ਮਿਲ ਰਹੀ। ਬਹੁਤ ਬਹੁਤ ਧੰਨਵਾਦ।